ਮੇਰਾ ਨਾਮ ਜਸਵੀਰ ਸਿੰਘ ਜੀ, ਪਿੰਡ ਮੇਰਾ ਗਹਿਰੀ ਭਾਗੀ ਆ।
ਕੀ ਕਹਿਣਾ ਚਾਹੋਗੇ, ਜਿਹੜਾ ਇੱਕ ਮਤਾ ਪਾਇਆ ਗਿਆ ਹੈਗਾ ਪ੍ਰਵਾਸੀਆਂ ਦੇ ਖਿਲਾਫ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਉਹ ਸਾਡੇ ਨਗਰ ਨੇ, ਜਿਹੜਾ ਸਾਡੇ ਸਰਪੰਚ ਸਾਹਿਬ ਨੇ, ਸਾਡੀ ਮੌਜੂਦਾ ਪੰਚਾਇਤ ਨੇ ਤੇ ਸਾਡੀ ਸਾਬਕਾ ਜਿਹੜੀ ਪੰਚਾਇਤ ਸੀ ਤੇ ਬਾਕੀ ਆ ਆਪਣਾ ਸਮੂਹ ਨਗਰ ਨਿਵਾਸੀ ਸਾਰਿਆਂ ਦੀ ਸਹਿਮਤੀ ਨਾਲ ਉਹ ਮਤਾ ਪਾਇਆ ਗਿਆ ਤੇ ਉਹ ਮਤੇ ਦੇ ਵਿੱਚ ਪੰਜ ਸ਼ਰਤਾਂ ਲਿਖੀਆਂ ਹਨ ਵੀ ਜਿਹੜਾ ਕੋਈ ਪ੍ਰਵਾਸੀ ਆ, ਉਹ ਆ ਕੇ ਸਾਡੇ ਪਿੰਡ ਦੇ ਵਿੱਚ ਜ਼ਮੀਨ ਜਾਇਦਾਦ, ਕੋਈ ਘਰ ਮਕਾਨ ਉਹ ਨਹੀਂ ਖਰੀਦ ਸਕਦਾ ਤੇ ਪ੍ਰਵਾਸੀ ਨੂੰ ਕੋਈ ਉਹਦਾ ਆਇਡੈਂਟੀ ਪ੍ਰੂਫ ਆ, ਕੋਈ ਆਧਾਰ ਕਾਰਡ ਵਗੈਰਾ, ਉਹਦੇ ਤੇ ਸਾਡੀ ਪੰਚਾਇਤ ਕੋਈ ਸਾਈਨ ਨਹੀਂ ਕਰੂਗੀ। ਤੇ ਆਹੀ ਸਾਡੀਆਂ ਪੰਜ ਗੱਲਾਂ ਨੇ। ਉਹ ਪੰਜ ਗੱਲਾਂ ਨੂੰ ਮੁੱਖ ਰੱਖ ਕੇ ਅਸੀਂ ਇਹ ਮਤਾ ਪਾ ਲਿਆ। ਜਿਹੜੇ ਪ੍ਰਵਾਸੀ ਸਾਡੇ ਪਿੰਡ ਦੇ ਵਿੱਚ ਰਹਿ ਰਹੇ ਨੇ, ਉਹ ਆਪਦਾ ਵਾਪਸੀ ਕਰਨਗੇ, ਵਾਪਸ ਜਾਣਗੇ।
ਹੁਣ ਜਿਹੜਾ ਕਿਸਾਨ ਲੈ ਕੇ ਆਉਂਦਾ, ਜਾਂ ਝੋਨਾ ਲਾਉਣਾ ਜਾਂ ਕੋਈ ਫਸਲ ਵੱਢਣੀ, ਉਦੋਂ ਪ੍ਰਵਾਸੀਆਂ ਨੂੰ ਲੈ ਕੇ ਆਉਂਦੇ, ਫਿਰ ਉਹਨਾਂ ਦਾ ਕਿਵੇਂ?
ਵੇਖੋ ਜੀ, ਇਹ ਸਾਡੀ ਜਿਹੜੀ ਪੰਚਾਇਤ ਆ ਬਹੁਤ ਸੂਝਵਾਨ ਆ, ਉਹਨਾਂ ਨੇ ਇਹ ਚੀਜ਼ ਪਹਿਲਾਂ ਵਿੱਚ ਰੱਖੀ ਆ ਮਤੇ ਦੇ ਵੀ ਇਹ ਨਹੀਂ ਵੀ ਆਪਸ ਵਿੱਚ ਦੀ ਕਿਸਾਨਾਂ ਦਾ ਹੀ ਡਿਸਪਿਊਟ ਖੜਾ ਹੋ ਜੇ। ਉਦੋਂ ਜਿਵੇਂ ਲੇਬਰ ਦੀ ਲੋੜ ਪੈਂਦੀ ਆ, ਉਹ ਕਿਸਾਨ ਆਪਦਾ ਖੇਤ, ਆਪਦੇ ਮੋਟਰ ਤੇ ਕਮਰਾ ਹੁੰਦਾ ਜਾਂ ਕੋਈ ਆਪਦਾ ਟਰਾਲੀ ਲਾ ਕੇ ਪ੍ਰਬੰਧ, ਵੱਧ ਬੰਦੇ ਨੂੰ ਦੋ ਟਰਾਲੀਆਂ ਲਾ ਕੇ ਆਪਦਾ ਪ੍ਰਬੰਧ ਕਰੂਗਾ ਉਹਨਾਂ ਦੇ ਰਹਿਣ ਵਾਸਤੇ ਉੱਥੇ। ਉਹ ਆਪਦਾ ਕਾਰ ਕਰਕੇ, ਕਿਰਤ ਕਰਕੇ ਆਪਦਾ ਉਹ ਹਿਸਾਬ ਕਿਤਾਬ ਕਰਕੇ ਬਸ ਚਲੇ ਜਾਣਗੇ।
ਜਿਹੜੇ ਅਧਿਕਾਰੀ ਆ, ਉਹ ਕਹਿੰਦੇ ਵੀ ਇਹ ਗੈਰ ਕਾਨੂੰਨੀ ਹੈ, ਕਿਸੇ ਦਾ ਵੀ ਅਧਿਕਾਰ ਹੈਗਾ, ਵੋਟ ਕਿਤੇ ਵੀ ਬਣਾ ਸਕਦਾ ਹੈ।
ਵੇਖੋ ਜੀ, ਜੇ ਅਧਿਕਾਰੀ ਇਹ ਗੱਲ ਕਹਿੰਦੇ ਨੇ ਵੀ ਇਹ ਗੈਰ ਕਾਨੂੰਨੀ ਆ, ਤੇ ਫਿਰ ਜਿਵੇਂ ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ, ਤੇ ਪੰਜਾਬੀ ਬੰਦਾ ਆਪਣਾ ਕਿਉਂ ਨਹੀਂ ਨਾ ਕਿਤੇ ਬਾਹਰ ਜਾ ਕੇ ਖਰੀਦ ਸਕਦਾ, ਜ਼ਮੀਨ ਜਾਇਦਾਦ ਖਰੀਦ ਸਕਦਾ, ਰਾਜਸਥਾਨ 'ਚ ਨਹੀਂ ਖਰੀਦ ਸਕਦਾ ਤੇ ਨਾ ਵੋਟ ਬਣਾ ਸਕਦੇ ਆ? ਸਾਡੇ ਨਾਲ ਫਿਰ ਵਿਤਕਰਾ ਕਿਉਂ ਆ? ਅਧਿਕਾਰੀ ਸਾਨੂੰ ਇਹ ਦੱਸਣ ਵੀ ਜੇ ਅਸੀਂ ਅੱਜ ਕਹਿੰਦੇ ਆ ਵੀ ਪ੍ਰਵਾਸੀਆਂ ਨੂੰ ਅਸੀਂ ਵੋਟ ਨਹੀਂ ਬਣਾਵਾਂਗੇ, ਸਾਡੇ ਨਗਰ ਦੀ ਪੰਚਾਇਤ ਨੇ ਕਹਿਤਾ, ਸਾਡੇ ਸਰਪੰਚ ਸਾਹਿਬ ਨੇ ਕਹਿਤਾ, ਫਿਰ ਇਹਦਾ ਵਿਤਕਰਾ ਹੋ ਗਿਆ। ਤੇ ਸਾਨੂੰ ਕਿਉਂ ਨਹੀਂ ਬਣਾਉਣ ਦਿੰਦੇ? ਨਾ ਅਸੀਂ ਕਿਤੇ ਬਾਹਰ, ਜੇ ਇੱਥੇ ਪੈਲੀਆਂ ਦਾ ਸਰਕਾਰਾਂ ਲਈ ਜਾਂਦੀਆਂ ਨਾ, ਰੋਜ਼ ਇੱਥੇ ਪੈਲੀਆਂ ਘਟੀ ਜਾਂਦੀਆਂ ਨਾ, ਆਬਾਦੀ ਵਧੀ ਜਾਂਦੀ ਆ, ਤੇ ਅਸੀਂ ਹਰਿਆਣੇ ਦੇ ਵਿੱਚ ਜਾ ਕੇ ਆਬਾਦ ਕਰੀਏ, ਹਰਿਆਣੇ ਦੇ ਵਿੱਚ ਜਾ ਕੇ, ਰਾਜਸਥਾਨ ਦੇ ਵਿੱਚ ਜਾ ਕੇ ਅਸੀਂ ਆਪਦੀ ਪੈਲੀ ਖਰੀਦੀਏ, ਸਾਨੂੰ ਫਿਰ ਉੱਥੇ ਲੋੜ ਕਿਉਂ ਨਹੀਂ? ਸਾਡੇ ਨਾਲ ਵਿਤਕਰਾ ਨਹੀਂ?
ਜਿਹੜੇ ਆਪਣੇ ਪੰਜਾਬੀ ਬਾਹਰਲੇ ਸੂਬਿਆਂ 'ਚ ਵੀ ਆ, ਬਾਹਰਲੇ ਕੰਟਰੀ 'ਚ ਆ, ਉੱਥੋਂ ਤਾਂ ਨਹੀਂ ਕਿ ਇਹਨਾਂ ਦਾ ਨੁਕਸਾਨ ਹੋ ਸਕਦਾ?
ਬਿਲਕੁਲ ਜੀ, ਉੱਥੋਂ ਨੁਕਸਾਨ ਤਾਂ ਜੇ ਕੋਈ ਗਲਤ ਕਰੂਗਾ, ਉੱਥੇ ਜੇ ਆਪਦਾ ਬੰਦਾ ਜਾਂਦਾ, ਉੱਥੇ ਆਪਦਾ ਆਇਡੈਂਟੀ ਪ੍ਰੂਫ ਜਾ ਕੇ ਦਿੰਦਾ ਥਾਣੇ ਦੇ ਵਿੱਚ, ਉਹਨੂੰ ਪੁੱਛਿਆ ਗਿੱਛਿਆ ਜਾਂਦਾ ਵੀ ਤੂੰ ਕੀ ਕੰਮ ਕਰਨ ਵਾਸਤੇ ਆਇਆ। ਸਾਡੇ ਤਾਂ ਕੁਝ ਪੁੱਛਿਆ ਹੀ ਨਹੀਂ ਜਾਂਦਾ। ਸਾਡੇ ਤਾਂ ਕੋਈ ਜੋ ਆਵੇ ਜੋ ਜਾਵੇ, ਕੋਈ ਪੁੱਛਦਾ ਹੀ ਨਹੀਂ, ਕਿਸੇ ਦੀ ਪੁੱਛ ਪੜਤਾਲ ਹੀ ਨਹੀਂ। ਇਹਨਾਂ ਚੀਜ਼ਾਂ ਦੀ ਤਾਂ ਕਮੀ ਆ।
ਪ੍ਰਧਾਨ ਜੀ, ਲੱਗਦਾ ਵੀ ਇਹ ਪਹਿਲਾਂ ਜਿਹੜਾ ਫੈਸਲੇ ਲੈਣੇ ਚਾਹੀਦੇ ਸੀ, ਚਾਹੇ ਪਿੰਡ ਵਾਸੀ ਆ ਚਾਹੇ ਯੂਨੀਅਨ ਆ, ਇਹ ਕਿਤੇ ਨਾ ਕਿਤੇ ਕੁਤਾਹੀ ਰਹੀ ਆ ਵੀ ਹੁਣ ਵੀ ਤੁਸੀਂ ਪੁੱਛ ਰਹੇ ਆ, ਪਹਿਲਾਂ ਕਿਉਂ ਨਹੀਂ ਪੁੱਛਿਆ?
ਕਿਉਂ ਲੋੜ ਪੈ ਗਈ ਇੱਕਦਮ?
ਬਿਲਕੁਲ ਜੀ, ਆਹ ਲੋੜ ਪੈ ਗਈ, ਜਿਹੜਾ ਹੁਣ ਉਹ ਬੱਚਾ 4 ਸਾਲ ਦਾ ਬੱਚਾ ਮਾਰਿਆ ਗਿਆ, ਇਹਦਾ ਕਰਕੇ ਹੀ ਅਸੀਂ ਤਾਂ, ਸਾਡੇ ਨਗਰ ਨੇ ਤਾਂ ਪਹਿਲਾਂ ਹੀ ਲੈ ਲਿਆ ਨਾ ਇਹ।
ਇਹ ਪਹਿਲੇ ਸਮਝੌਤਾ ਕਰ ਲਿਆ ਨਗਰ ਨੇ ਇੱਕ ਹੋ ਕੇ ਵੀ ਆਪਾਂ ਆਪਣੇ ਪਿੰਡ ਦੇ ਵਿੱਚ ਇਹ ਕਰੀਏ। ਜੇ ਕੱਲ ਨੂੰ ਕੋਈ ਮੰਨ ਲਓ ਵੀ ਕਿਸੇ ਅਣਸੁਖਾਵੀਂ ਘਟਨਾ ਨੂੰ ਇਲਜ਼ਾਮ ਦਿੱਤਾ ਜਾਂਦਾ ਤੇ ਉੱਥੇ ਤਾਂ ਫਿਰ ਬਾਅਦ ਦੇ ਵਿੱਚ ਤਾਂ ਆਪਣੇ ਕੋਲੇ ਰੋਡਾਂ ਰਹਿ ਜਾਂਦੀਆਂ, ਰੋਡਾਂ ਤੇ ਬੈਠੋ, ਐਸਐਸਪੀ ਸਾਹਿਬ ਦਾ ਦਫ਼ਤਰ ਘੇਰ ਲਓ ਜਾਂ ਥਾਣਾ ਘੇਰ ਲਓ, ਫਿਰ ਉਹ ਕਰਕੇ ਆਪਦਾ ਕਾਂਡ ਉਹ ਬਾਹਰ ਚਲਾ ਜਾਂਦਾ। ਉਹਨਾਂ ਕੋਲੇ ਦੋ ਦੋ ਆਧਾਰ ਕਾਰਡ, ਦੋ ਦੋ ਆਇਡੈਂਟੀ ਪ੍ਰੂਫ ਲਈ ਫਿਰਦੇ ਨੇ।
ਮੇਰਾ ਨਾਮ ਪ੍ਰਗਟ ਸਿੰਘ ਹੈ ਜੀ। ਸਾਡੇ ਪਿੰਡ ਦਾ ਨਾਂ ਗਹਿਰੀ ਦੇਵੀ ਨਗਰ ਹੈ, ਗਹਿਰੀ ਭਾਗੀ ਵੀ ਕਹਿੰਦੇ ਆ।
ਤੁਹਾਡੇ ਪਿੰਡ 'ਚ ਮਤੇ ਪਾਏ ਗਏ, ਕਿਹੜੇ ਕਿਹੜੇ ਮਤੇ ਪਾਏ ਗਏ ਇਹਦੇ 'ਚ?
ਹਾਂਜੀ, ਸਾਡਾ ਪਿੰਡ ਬਠਿੰਡਾ ਜ਼ਿਲ੍ਹੇ ਦੇ ਵਿੱਚ ਪੈਂਦਾ ਹੈਗਾ। ਉਹਦੇ ਵਿੱਚ ਸਾਡੇ ਪਿੰਡ ਦੀ ਨਗਰ ਪੰਚਾਇਤ ਨੇ, ਪੁਰਾਣੀ ਪੰਚਾਇਤ, ਸਾਬਕਾ ਪੰਚਾਇਤ ਨੇ, ਯੂਨੀਅਨ ਪ੍ਰਧਾਨ ਨੇ, ਸਾਰੇ ਨਗਰ ਵਾਸੀਆਂ ਦੇ ਮੋਹਤਬਾਰਾਂ ਨੇ ਮਿਲ ਕੇ ਮਤੇ ਪਾਏ ਹੈਗੇ ਆ। ਇਹ ਮਤੇ ਕਿਸੇ ਨੂੰ ਭੜਕਾਉਣ ਲਈ, ਕਿਸੇ ਦੇ ਖਿਲਾਫ ਨਹੀਂ ਪਾਏ ਗਏ ਹੈਗੇ। ਸਮਾਜ ਦੇ ਵਾਤਾਵਰਨ ਨੂੰ ਦੇਖ ਕੇ, ਧਿਆਨ 'ਚ ਰੱਖ ਕੇ ਮਤੇ ਪਾਏ ਗਏ ਆ ਕਿ ਆਪਾਂ ਜਿਵੇਂ ਦੁਨੀਆ 'ਚ ਬਾਹਰ ਜਾਂਦੇ ਆ, ਪ੍ਰਵਾਸ ਆਪਾਂ ਵੀ ਕਰਦੇ ਆ, ਆਪਾਂ ਬੜੇ ਲੀਗਲ ਤਰੀਕੇ ਨਾਲ ਕਰਦੇ ਆ। ਆਪਣੇ ਪਾਸਪੋਰਟ ਬਣੇ ਹੋਏ ਨੇ, ਉੱਥੇ ਆਪਾਂ ਨੂੰ ਉੱਥੋਂ ਦਾ ਨੰਬਰ ਲੈਣਾ ਪੈਂਦਾ ਆਪਣਾ। ਮੇਰੀ ਭੈਣ ਖੁਦ, ਮੇਰੇ ਚਾਚੇ ਦੀ ਬੇਟੀ ਗੁਜਰਾਤ 'ਚ ਜੌਬ ਕਰ ਰਹੀ ਹੈਗੀ ਆ। ਉੱਥੇ ਉਹਨੂੰ ਜਿੱਥੇ ਪੀਜੀ 'ਚ ਰਹਿਣਾ ਪੈਂਦਾ, ਉਹਨੂੰ ਬਕਾਇਦਾ ਥਾਣੇ 'ਚ ਦੱਸਣਾ ਪੈਂਦਾ, ਮੈਂ ਫਲਾਨੀ ਜਗ੍ਹਾ ਤੋਂ ਬਿਲੋਂਗ ਕਰਦੀ ਆ, ਮੇਰੇ ਡੈਡੀ ਦਾ ਨੰਬਰ ਇਹ ਆ, ਮੇਰੇ ਭਰਾ ਦਾ ਨੰਬਰ ਇਹ ਆ। ਇੱਥੇ ਆ ਕੇ ਕੋਈ ਵੀ ਬੰਦਾ ਵਾਸੀ ਕਰ ਜਾਂਦਾ। ਸਾਡੇ ਪਿੰਡ ਦੇ ਵਿੱਚ ਮਿਸਤਰੀਆਂ ਦੇ ਕੋਲੇ ਵੀ ਬਾਹਰੋਂ ਲੇਬਰ ਆਉਂਦੀ ਹੈ, ਜ਼ਿਮੀਂਦਾਰਾਂ ਕੋਲੇ ਵੀ ਆਉਂਦੀ ਹੈ ਤੇ ਭੱਠਿਆਂ ਤੇ ਵੀ ਆਉਂਦੀ ਹੈਗੀ ਆ। ਕੋਈ ਵੀ ਬੰਦਾ ਕ੍ਰਾਈਮ ਕਰਕੇ ਸਾਡੇ ਪਿੰਡ ਦੀ ਲੋਕੇਸ਼ਨ ਆਉਂਦੀ ਆ, ਉਹਦੀ ਵੈਰੀਫਿਕੇਸ਼ਨ ਥਾਣੇ ਤੋਂ ਸਾਡੇ ਸਰਪੰਚ ਨੂੰ ਆਉਣੀ ਹੈ। ਤਾਂ ਸਰਪੰਚ ਆਪਦੇ ਨਗਰ ਦੀਆਂ ਸਮੱਸਿਆਵਾਂ ਹੀ ਨਿਬੇੜ ਲਈ, ਇਹਦਾ ਬਹੁਤ ਵੱਡੀ ਗੱਲ ਹੁੰਦੀ ਆ। ਤੇ ਜੇ ਇਹੋ ਜਿਹੀਆਂ ਸਮੱਸਿਆਵਾਂ ਜਾਂ ਛੋਟੇ ਛੋਟੇ ਬੱਚਿਆਂ ਨਾਲ ਅੱਤਿਆਚਾਰ ਹੁੰਦਾ ਹੈਗਾ, ਚੋਰੀ ਦੀਆਂ ਘਟਨਾਵਾਂ ਹੁੰਦੀਆਂ, ਧਾਰਮਿਕ ਸੰਸਥਾਵਾਂ ਦਾ ਬੇਅਦਬੀ ਦਾ ਮਸਲਾ ਰਹਿੰਦਾ ਹੈਗਾ, ਤਾਂ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਸਾਰੇ ਪਿੰਡਾਂ ਦੇ ਲਈ ਅਸੀਂ ਸ਼ੁਰੂਆਤ ਕੀਤੀ ਹੈਗੀ ਆ। ਅਸੀਂ ਕਿਸੇ ਨੂੰ ਖਿਲਾਫ ਜਾਂ ਕੋਈ ਕਿਸੇ ਪ੍ਰਵਾਸੀ ਦੇ ਨਾਲ ਅਸੀਂ ਕੋਈ ਧੱਕਾ ਨਹੀਂ ਕਰ ਰਹੇ। ਅਸੀਂ ਕਰ ਰਹੇ ਹੈਗੇ ਆ ਵੀ ਸਮੇਂ ਦੀ ਲੋੜ ਆ। ਇਹ ਬਾਕੀ ਦੇਸ਼ਾਂ ਦੇ ਵਿੱਚ ਵੀ ਆਵਾਜ਼ਾਂ ਉੱਠਦੀਆਂ ਰਹਿੰਦੀਆਂ ਪੰਜਾਬੀਆਂ ਦੇ ਖਿਲਾਫ, ਆਪਾਂ ਨੂੰ ਵੀ ਉੱਧਰ ਜਾ ਕੇ ਪ੍ਰਵਾਸੀ ਹੀ ਕਹਿੰਦੇ ਆ, ਆਪਾਂ ਕਿਰਤ ਕਰਨ ਜਾਂਦੇ ਆ ਉੱਥੇ, ਤਾਂ ਇਹ ਵੀ ਕਿਰਤ ਕਰਨ ਆਉਂਦੇ ਆ, ਪਰ ਇਹਨਾਂ ਦੇ ਵਿੱਚ ਕੁਝ ਚੰਦ ਅਨਸਰ ਇਸ ਤਰ੍ਹਾਂ ਦੇ ਹੁੰਦੇ ਹੈਗੇ ਆ ਜਿਹੜੇ ਆਪਣੇ ਸਮਾਜ ਨੂੰ ਗੰਦਾ ਕਰ ਜਾਂਦੇ ਆ, ਲਾਂਛਨ ਲਾ ਜਾਂਦੇ ਆ। ਤਿੰਨ ਤਿੰਨ ਆਧਾਰ ਕਾਰਡ ਚੱਕੀ ਫਿਰਦੇ ਹੈਗੇ ਆ, ਕੋਈ ਆਇਡੈਂਟੀਫਿਕੇਸ਼ਨ ਨਹੀਂ ਹੈਗੀ। ਉੱਥੋਂ ਕ੍ਰਾਈਮ ਕਰਕੇ ਆ ਕੇ ਆਪਣੇ ਪਿੰਡ ਲੁਕ ਜਾਂਦੇ ਆ, ਆਪਣੇ ਪਿੰਡ ਪਤਾ ਹੀ ਨਹੀਂ ਹੈਗਾ ਵੀ ਇਹ ਕੋਈ ਬੰਦਾ ਰਹਿੰਦਾ ਵੀ ਇੱਥੇ। ਆਇਆ ਇੱਕ ਸੀਗਾ, ਕਿਰਾਏ ਤੇ ਘਰ ਲਿਆ, ਉੱਥੇ ਬੰਦੇ 10 ਰਹਿਣ ਲੱਗ ਗਏ, 10ਾਂ ਦੇ ਵਿੱਚੋਂ ਤਿੰਨ ਬਲੈਕ ਕਰਦੇ ਆ, ਕੋਈ ਗੋਲੀਆਂ ਵੇਚਦਾ, ਕੋਈ ਕੁਛ ਕਰਦਾ ਹੈਗਾ। ਤਾਂ ਇਹ ਜਿਹੜਾ ਸਮਾਜਿਕ ਵਾਤਾਵਰਨ ਹੈਗਾ, ਇਹਨੂੰ ਥੋੜਾ ਜਿਹਾ ਵਾਰਨਿੰਗ, ਇਹਦੇ ਵਿੱਚ ਹੋਰ ਨਿਖਾਰ ਲੈ ਕੇ ਆਉਣ ਦੀ ਜ਼ਰੂਰਤ ਹੈਗੀ ਆ।
ਦੇਖੋ, ਜਿਹੜਾ ਮੈਨੂੰ ਮਤੇ ਬਾਰੇ ਤਾਂ ਨਹੀਂ ਪਤਾ ਤੁਸੀਂ ਦੱਸਿਆ ਹੈ, ਤੇ ਪਰ ਜੇ ਅਸੀਂ ਕਾਨੂੰਨ ਦੇ ਮੁਤਾਬਕ ਦੇਖੀਏ ਜਾਂ ਸਾਡੇ ਪ੍ਰਵਾਸੀ ਭਰਾ ਜਿਹੜੇ ਪੰਜਾਬ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਜਦੋਂ ਅਸੀਂ ਰੁਜ਼ਗਾਰ ਦਿੰਦੇ ਹਾਂ, ਸਾਨੂੰ ਲੋੜ ਹੁੰਦੀ ਹੈ, ਤੇ ਤਾਂ ਇੱਕ ਦੂਜੇ ਦੀ ਲੋੜ ਦੇ ਮੁਤਾਬਿਕ ਸਾਡੇ ਪ੍ਰਵਾਸੀ ਭਰਾ ਪੰਜਾਬ 'ਚ ਕੰਮ ਕਰਨ ਆਉਂਦੇ ਨੇ। ਤੇ ਜੇਕਰ ਜਿੱਥੇ ਵੋਟ ਬਣਾਉਣ ਦੀ ਗੱਲ ਹੈਗੀ ਆ, ਪਲਾਟ ਦੇਣ ਦੀ ਗੱਲ ਹੈ, ਉਹ ਸਾਰਾ ਕਨਸਟੀਟਿਊਸ਼ਨ 'ਚ ਸਭ ਲਿਖਿਆ ਹੋਇਆ ਹੈ ਕਿ ਕਿਹਦੀ ਵੋਟ ਬਣ ਸਕਦੀ ਹੈ, ਕਿਹਦੀ ਨਹੀਂ ਬਣ ਸਕਦੀ।
ਠੀਕ ਹੈ, ਸਾਰੇ ਆਪਾਂ ਕਾਨੂੰਨ ਦੇ ਅਧਿਕਾਰ 'ਚ ਰਹਿ ਕੇ ਹੀ ਕੰਮ ਕਰਦੇ ਹਾਂ, ਕੋਈ ਵਿਅਕਤੀ ਕਾਨੂੰਨ ਤੋਂ ਬਾਹਰ ਨਹੀਂ ਜਾ ਸਕਦਾ ਹੈਗਾ। ਤੇ ਜੇਕਰ ਉਹਨੂੰ ਸਾਡੇ ਜ਼ਮੀਂਦਾਰ ਭਰਾ ਬੁਲਾਉਂਦੇ ਨੇ ਤਾਂ ਉਹ ਰੁਜ਼ਗਾਰ ਲਈ ਉਰੇ ਆਉਂਦੇ ਆ। ਕੋਈ ਜ਼ਬਰਦਸਤੀ ਆਪਾਂ ਕਿਸੇ ਤੇ ਇਹ ਨਹੀਂ ਕਹਿ ਸਕਦੇ ਵੀ ਹਾਂ ਮੈਂ ਰਹੂੰਗਾ ਹੀ ਰਹੂੰਗਾ ਜਾਂ ਮੈਂ ਨਹੀਂ ਰਹਿਣ ਦਊਂਗਾ। ਸਾਰੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ
ਸਰ, ਇੱਥੇ ਤੱਕ ਵੀ ਜ਼ਿਕਰ ਕੀਤਾ ਕਿ ਕਹਿੰਦੇ ਪਿੰਡ ਦੇ ਵਿੱਚ ਵੀ ਨਹੀਂ ਰਹਿਣਗੇ, ਉਹ ਖੇਤਾਂ 'ਚ ਰਹਿਣਗੇ।
ਦੇਖੋ, ਉਹੀ ਹੈ ਨਾ, ਜੇਕਰ ਬੰਦਾ ਆਊਗਾ, ਜੇ ਕੋਈ ਜ਼ਮੀਨ ਵੇਚੂਗਾ ਤਾਂ ਹੀ ਖਰੀਦੂਗਾ ਨਾ, ਜੇ ਉਹ ਜ਼ਬਰਦਸਤੀ ਥੋੜ੍ਹਾ ਕੋਈ ਕਰ ਲੂਗਾ। ਇਹ ਇਸ ਲਈ ਜੇ ਹੁਣ ਮੈਂ ਕਿਸੇ ਪ੍ਰਵਾਸੀ ਭਰਾ ਨੂੰ ਖੇਤ ਲਈ ਬੁਲਾਇਆ ਤਾਂ ਮੇਰੀ ਜ਼ਿੰਮੇਵਾਰੀ ਕਿੱਥੇ ਰੱਖਾਂ ਉਹਨੂੰ?
ਸਰ, ਜਿਹੜੀ ਇਨਫੋਰਮੇਸ਼ਨ ਸਪਰੈਡ ਹੋ ਰਹੀ, ਲੱਗਦਾ ਉਹਨਾਂ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਹੋ ਸਕਦੀ ਹੈ ਇਸ ਤਰ੍ਹਾਂ ਮਤੇ ਪਾ ਤੇ ਪੰਚਾਇਤਾਂ ਨੇ।
ਮੈਂ ਦੱਸਿਆ, ਜੇ ਕੋਈ ਕਾਨੂੰਨ ਦੇ ਬਾਹਰ ਜਾਏਗਾ ਉਹਦੇ ਖਿਲਾਫ ਜ਼ਰੂਰ ਕਾਰਵਾਈ ਹੋਏਗੀ। ਠੀਕ ਹੈ, ਹਾਂਜੀ, thank you.